D S news ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਹਰਗੋਬਿੰਦਪੁਰ ਸਾਹਿਬ, ਵਾਰਡ ਨੰਬਰ ਪੰਜ, ਜਿਸ ਨੂੰ ਜੋ ਭਗਤਾਂ ਦਾ ਮਹੱਲਾ ਕਹਿ ਕੇ ਵੀ ਕਿਹਾ ਜਾਂਦਾ ਹੈ। ਵੇਖਿਆ ਜਾਵੇ ਕਿ ਕੁਝ ਥੋੜ੍ਹੇ ਦਿਨ ਪਹਿਲਾਂ ਜਿਹੜੇ ਹੜ੍ਹ ਆਏ ਸਨ, ਹੜ੍ਹਾਂ ਆਉਣ ਦੇ ਕਾਰਨ ਜਿਸ ਤਰ੍ਹਾਂ ਡੇਰਾ ਬਾਬਾ ਨਾਨਕ, ਸ਼੍ਰੀ ਹਰਗੋਬਿੰਦਪੁਰ ਜਾਂ ਤਲਵਾੜਾ ਰੋਡ, ਜੋ ਆਪਣਾ ਬਾਬਾ ਮੰਝ ਸਾਹਿਬ ਜੀ ਸਾਈਡ ਤੇ ਜਿਹੜਾ ਕਾਫੀ ਹੜ੍ਹ ਆਉਣ ਦੇ ਕਾਰਨ ਵੇਖਿਆ ਜਾਵੇ, ਇਹ ਛੋਟੇ ਛੋਟੇ ਜਿਹੜੇ ਘਾਟੀਆਂ ਨੇ, ਘਾਟੀਆਂ ਦੇ ਉੱਪਰਲੇ ਬੰਨੇ ਘਰ ਬਣੇ ਹਨ। ਇਹ ਘਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ, ਜਿੱਥੇ ਗਰੀਬ ਪਰਿਵਾਰਾਂ ਦਾ ਜੋ ਇੱਕ ਲੈਂਟਰ ਵੀ ਥੋੜ੍ਹੇ ਦਿਨੀ ਪਾਇਆ, ਉਹ ਵੀ ਵਿਚਾਰਿਆਂ ਦੀ ਸੱਤਾਂ ਕੰਧਾਂ ਬਹਿ ਚੁੱਕੀਆਂ ਹਨ। ਔਰ ਦੂਸਰੇ ਭਰਾ ਦੀਆਂ ਵਿਖਾਵਾਂਗੇ ਘਰ ਦੇ ਹਾਲਤ, ਜੋ ਇਹ ਰਸੋਈ ਆ, ਇਹ ਵੀ ਬੈਠ ਚੁੱਕੀ ਆ, ਡਿੱਗਣ ਦੇ ਚਾਂਸ ਬਣ ਚੁੱਕੇ ਹਨ ਔਰ ਬਹੁਤ ਗਰੀਬ ਪਰਿਵਾਰ ਆ। ਅਸੀਂ ਆਪਣੇ ਚੈਨਲ ਰਾਹੀਂ ਐਨ ਜੀ ਓ ਟੀਮ, ਦਾਨੀ ਸੱਜਣ ਜਾਂ ਸਿੰਗਰ ਗਾਇਕ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਕਾਫੀ ਮਦਦ ਕਰ ਰਹੇ ਹਨ, ਜਿੱਥੇ ਬਹੁਤ ਹੀ ਗਰੀਬ ਪਰਿਵਾਰਾਂ ਜਿਨ੍ਹਾਂ ਨਾਲ ਕੋਈ ਘਰ ਦੇ ਨੁਕਸਾਨ ਹੋਏ ਹਨ, ਉਹਨਾਂ ਦੀਆਂ ਮਦਦਾਂ ਹੋ ਰਹੀਆਂ। ਇਹ ਆਪਣੇ ਚੈਨਲ ਰਾਹੀਂ ਐਨ ਜੀ ਓ ਟੀਮਾਂ ਨੂੰ, ਦਾਨੀ ਸੱਜਣਾਂ ਨੂੰ ਜਾਂ ਸਿੰਗਰ ਵੀਰਾਂ ਨੂੰ, ਜਿਸ ਤਰ੍ਹਾਂ ਸਾਡੇ ਮਨਜੀਤ ਔਲਖ ਜੀ ਨੇ ਕਾਫੀ ਡੇਰਾ ਬਾਬਾ ਨਾਨਕ 'ਚ ਮਦਦ ਕੀਤੀ ਆ, ਅਸੀਂ ਆਪਣੇ ਚੈਨਲ ਰਾਹੀਂ ਉਹਨਾਂ ਤੱਕ ਆਵਾਜ਼ ਪਹੁੰਚਾਵਾਂਗੇ ਕਿ ਜ਼ਰੂਰ ਇਸ ਪਰਿਵਾਰ ਦੀ ਸਾਰ ਲਈ ਜਾਵੇ। ਸ਼੍ਰੀ ਹਰਗੋਬਿੰਦਪੁਰ ਸਾਹਿਬ ਜੋ ਚਬੂਤਰੇ ਦੇ ਨਾਲ ਹੀ ਪੰਜ ਵਾਰਡ ਨੰਬਰ ਔਰ ਭਗਤਾਂ ਦਾ ਮਹੱਲਾ ਕਿਹਾ ਜਾਂਦਾ ਹੈ, ਇਹ ਪਰਿਵਾਰ ਦੀ ਆ ਕੇ ਪਹਿਲਾਂ ਹਾਲਾਤ ਵੇਖਿਆ ਜਾਵੇ, ਫਿਰ ਇਹਨਾਂ ਦੀ ਜਿਹੜੀ ਬਣਦੀ ਆ ਮਦਦ ਕੀਤੀ ਜਾਵੇ, ਜੋ ਕਿ ਬਹੁਤ ਹੀ ਹਾਲਤ ਮਾੜੇ ਹਨ। ਪਰਿਵਾਰ ਡਰ ਡਰ ਕੇ ਇੱਥੇ ਦਿਨ ਕੱਢ ਰਿਹਾ ਹੈ, ਕਦੋਂ ਵੀ ਕੋਈ ਵੀ ਘਟਨਾ ਵਾਪਰ ਸਕਦੀ ਆ। ਵੇਖਿਆ ਜਾਵੇ ਤੇ ਬਹੁਤ ਹੀ ਹਾਲਾਤ ਮਾੜੇ ਹਨ, ਜਿਸ ਤਰ੍ਹਾਂ ਬਾਰਿਸ਼ ਹੋਣ ਦੇ ਕਾਰਨ ਇਹ ਦੀਵਾਰਾਂ ਜੋ ਕਮਰੇ ਦੀਆਂ ਨੀਹਾਂ ਬੈਠ ਚੁੱਕੀਆਂ ਹਨ ਔਰ ਵੇਖਿਆ ਜਾਵੇ ਤੇ ਹਜੇ ਪਾਣੀ ਵੀ ਨਹੀਂ ਉਤਰਿਆ। ਅਸੀਂ ਆਪਣੇ ਚੈਨਲ ਰਾਹੀਂ ਇਹੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਦਾਨੀ ਸੱਜਣ, ਐਨ ਜੀ ਓ ਟੀਮ ਜਾਂ ਗਾਇਕ ਵੀਰ ਆ ਕੇ ਇਹਨਾਂ ਨੂੰ ਜ਼ਰੂਰ ਮਿਲਣ ਪਰਿਵਾਰ ਨੂੰ ਔਰ ਇਹਨਾਂ ਦੀ ਬਣਦੀ ਮਦਦ ਕੀਤੀ ਜਾਵੇ। ਤੁਸੀਂ ਦੇਖੋ D S news Punjab. ਧੰਨਵਾਦ। ਨਿਊਜ਼ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਹਰਗੋਬਿੰਦਪੁਰ ਸਾਹਿਬ, ਵਾਰਡ ਨੰਬਰ ਪੰਜ, ਜਿਹਨੂੰ ਭਗਤਾਂ ਦਾ ਮਹੱਲਾ ਕਹਿ ਕੇ ਜਾਣਿਆ ਜਾਂਦਾ ਹੈ। ਵੇਖਿਆ ਜਾਵੇ ਕਿ ਕੁਛ ਦਿਨ ਜਿਹੜੀਆਂ ਬਾਰਿਸ਼ਾਂ ਹੋਣ ਦੇ ਕਾਰਨ, ਹੜ੍ਹ ਆਉਣ ਦੇ ਕਾਰਨ ਕਾਫੀ ਜੋ ਪਬਲਿਕ ਦੇ ਨੁਕਸਾਨ ਹੋਏ ਹਨ। ਇਸ ਤਰ੍ਹਾਂ ਦੇ ਹਾਲਾਤ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਹਨ, ਜੋ ਦਰਿਆ ਦੇ ਕੰਢੇ ਤੇ ਘਰ ਵਸ ਰਹੇ ਹਨ। ਔਰ ਤੁਹਾਨੂੰ ਆਪ ਜੀ ਨੂੰ ਦਰਿਆ ਵੀ ਵਿਖਾਵਾਂਗੇ ਕਿ ਬਹੁਤ ਹੀ ਨਜ਼ਦੀਕ ਹੈ, ਅੱਧਾ ਕਿੱਲਾ ਵੀ ਨਹੀਂ ਦੂਰ। ਤੋਂ ਦਰਿਆ ਦੇ ਕੰਢੇ ਤੇ ਜਿਹੜੇ ਘਰ ਰਹਿ ਰਹੇ ਆ, ਉਹਨਾਂ ਦੀਆਂ ਜੋ ਘਰ ਦੀਆਂ ਛੱਤਾਂ ਵੀ ਡਿੱਗ ਚੁੱਕੀਆਂ ਹਨ, ਦੀਵਾਰਾਂ ਡਿੱਗ ਚੁੱਕੀਆਂ ਹਨ, ਜ਼ਮੀਨ ਜੋ ਧਰਤੀ ਬੈਠ ਚੁੱਕੀ ਆ ਔਰ ਕਾਫੀ ਨੁਕਸਾਨ ਹੋ ਰਿਹਾ ਹੈ। ਔਰ ਜਿਹੜਾ ਪਰਿਵਾਰ ਵਾ ਡਰ ਡਰ ਕੇ ਆਪਣਾ ਸਮਾਂ ਕੱਢ ਰਿਹਾ ਹੈ, ਉਹ ਕਦੋਂ ਵੀ ਕੋਈ ਵੀ ਨੁਕਸਾਨ ਹੋ ਸਕਦਾ ਹੈ। ਔਰ ਅਸੀਂ ਆਪਣੇ ਚੈਨਲ ਰਾਹੀਂ ਐਨਜੀਓ ਟੀਮ, ਸੇਵਾ ਸੁਸਾਇਟੀ, ਪੰਜਾਬ ਸਰਕਾਰ ਜਾਂ ਸਿੰਗਰ ਗਾਇਕ ਵੀਰ ਜਿਹੜੇ ਸਾਡੇ ਡੇਰਾ ਬਾਬਾ ਨਾਨਕ ਜੀ ਵੀ ਕਾਫੀ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਨ। ਤੇ ਗੱਲ ਕਰਾਂਗੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਪਰਿਵਾਰ ਦੇ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਜੀ।
ਦਵਿੰਦਰ ਕੁਮਾਰ ਜੀ।
ਤੇ ਜਿਹੜਾ ਇਹ ਘਰ ਡਿੱਗਾ, ਕੀ ਕਾਰਨ ਬਣਿਆ ਇਹ?
ਇਹ ਬਾਰਿਸ਼ਾਂ ਨਾਲ ਡਿੱਗਾ ਜੀ।
ਕਿੰਨੇ ਚਿਰ ਤੋਂ ਆਪ ਜੀ ਰਹਿ ਰਹੇ ਇੱਥੇ?
ਅਸੀਂ ਜਨਮ ਤੋਂ ਰਹਿ ਰਹੇ ਹਾਂ, ਬਜ਼ੁਰਗ ਸਾਡੇ ਰਹਿੰਦੇ ਰਹੇ, ਜਨਮ ਹੀ ਸਾਡਾ ਇੱਥੋਂ ਦਾ ਜੀ।
ਇਹ ਬਿਲਕੁਲ ਹੀ ਘਾਟੀ ਦੇ ਘਰ ਵਾ?
ਬਿਲਕੁਲ ਘਾਟੀ ਦੇ ਜੀ।
ਜਦੋਂ ਦਾ ਤੁਹਾਡਾ ਕੋਈ ਨੁਕਸਾਨ ਹੋਇਆ ਵਾ ਕਿ ਆ ਕੇ ਕਿਸੇ ਨੇ ਤੁਹਾਡੀ ਸਾਰ ਲਈ, ਕੋਈ ਆਇਆ ਕੋਈ?
ਕਿਸੇ ਨੇ ਕੋਈ ਨਹੀਂ ਆਇਆ, ਨਾ ਕਿਸੇ ਲਈ ਜੀ।
ਅੱਛਾ, ਇਹ ਕੰਧ ਜਿੱਦਾਂ ਸਾਰੀ ਇਦਾਂ ਹੋਣੀ ਪਾਟੀਆਂ?
ਆਹ ਬਾਰਿਸ਼ ਨਾਲ ਪਾਟੀ ਸਰ।
ਅੰਦਰ ਵੀ ਸਾਰੇ ਇਦਾਂ ਹੀ ਆ? ਇਹ ਤੇ ਰਸੋਈ ਆ?
ਸਭ ਸਭ। ਹਾਂਜੀ।
ਜਿਹੜੀਆਂ ਬਾਹਰ ਕੰਧਾਂ ਉਹ ਤੁਹਾਡਾ ਇੱਥੇ ਤੱਕ ਵਾ?
ਚੌਂਕਾ ਜੀ, ਉਹ ਚੌਂਕਾ ਵੀ ਸਾਰਾ ਥੱਲੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਕੋਈ ਤੁਹਾਡਾ ਸਮਾਨ?
ਨਹੀਂ ਬਚ। ਸਮਾਨ ਸਾਰਾ ਖਰਾਬ ਹੋ ਗਿਆ।
ਖਰਾਬ ਹੋ ਗਿਆ। ਇੱਥੇ ਕਿੰਨੇ ਕੁ ਘਰ ਜਿਹੜੇ ਇਹਨਾਂ ਦੇ ਜਿਹੜੇ ਘਾਟੀ ਦੇ ਲਾਗੇ ਜਿਹੜੇ ਇੰਨੇ ਨੁਕਸਾਨ ਹੋਏ ਆ?
ਇੱਥੇ ਘਰ ਹੈਗੇ ਜੇ ਮੇਰੇ ਖਿਆਲ ਪੰਦਰਾਂ ਵੀਹ ਘਰ ਹੈਗੇ ਤੋੜ ਹੀ।
ਅੱਛਾ, ਤੋੜ ਜਿਹੜੇ ਲਾਗੇ ਲਾਗੇ ਘਾਟੀ ਦੇ ਰਹਿ ਰਹੇ ਆ।
ਹਾਂਜੀ ਹਾਂਜੀ।
ਤੇ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਜਾਂ ਪੰਜਾਬ ਸਰਕਾਰ, ਐਨਜੀਓ ਟੀਮ, ਐਨਜੀਓ ਟੀਮਾਂ ਜਾਂ ਗਾਇਕਾਂ ਨੂੰ ਜਿਸ ਤਰ੍ਹਾਂ ਡੇਰਾ ਬਾਬਾ ਨਾਨਕ ਚ ਮਦਦ ਕਰ ਰਹੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਏ।
ਹਾਂਜੀ, ਹੋਰ ਜਾਂ ਕਿੱਦਾਂ ਦੇ ਘਰ ਦੇ ਹਾਲਾਤ ਵੇਖ ਕੇ ਘਰ ਦੇ ਹਾਲਾਤ ਵੇਖ ਕੇ ਜਾਂ ਕਿ ਉਹ ਪਰਿਵਾਰ ਦੁਖੀ ਆ, ਕਿ ਮੌਕੇ ਗੱਲ ਨਹੀਂ ਹੋ ਰਹੀ, ਕਿ ਉਹ ਚੱਕਦਾ ਮੇੜਾ ਇੰਨਾ ਘਰ ਸੋਹਣਾ ਬਣਿਆ ਹੋਵੇ, ਕਿ ਉਹ ਘਰ ਇੱਕ ਵਾਰੀ ਬਣਦਾ, ਦੂਸਰੀ ਕਿ ਮਹਿੰਗਾਈ ਦੇ ਕਾਰਨ ਘਰ ਬਣਾਉਣੇ ਬੜੇ ਔਖੇ ਹਨ। ਅਸੀਂ ਆਪਣੇ ਚੈਨਲ ਰਾਹੀਂ ਇਹੀ ਅਪੀਲ ਕਰਾਂਗੇ ਐਨਜੀਓ ਟੀਮਾਂ ਨੂੰ, ਸੇਵਾ ਸੁਸਾਇਟੀਆਂ ਨੂੰ ਜਾਂ ਦਾਨੀ ਸੱਜਣਾਂ ਨੂੰ ਕਿ ਇੱਕ ਵਾਰੀ ਜ਼ਰੂਰ ਸ਼੍ਰੀ ਹਰਗੋਬਿੰਦਪੁਰ ਸਾਹਿਬ, ਜੋ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਤੇ ਜਾਣਿਆ ਜਾਂਦਾ, ਛੇਵੀਂ ਪਾਤਸ਼ਾਹੀ ਦਾ ਸ਼੍ਰੀ ਹਰਗੋਬਿੰਦਪੁਰ ਸਾਹਿਬ, ਤੇ ਜੇ ਇੱਥੇ ਵੀ ਗਰੀਬਾਂ ਦੀ ਸਾਰ ਨਾ ਕੋਈ ਲਵੇ ਤੇ ਬਹੁਤ ਮਾੜੀ ਗੱਲ ਹੈ। ਅਸੀਂ ਆਪਣੇ ਚੈਨਲ ਰਾਹੀਂ ਇਹੀ ਬਾਰ-ਬਾਰ ਅਪੀਲ ਕਰਾਂਗੇ, ਜ਼ਰੂਰ ਇਸ ਪਰਿਵਾਰ ਨਾਲ ਆ ਕੇ ਕਨੈਕਟ ਕੀਤਾ ਜਾਵੇ। ਪਰਿਵਾਰ ਦਾ ਇਹ ਮੋਬਾਈਲ ਨੰਬਰ ਵੀ ਦੱਸਾਂਗੇ, ਇਹਨਾਂ ਨਾਲ ਗੱਲ ਵੀ ਕਰ ਸਕਦੇ ਆ। ਹਾਂਜੀ ਵੀਰ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ, ਤੁਹਾਡੇ ਨਾਲ ਕਿਸੇ ਨੇ ਗੱਲ ਕਰਨੀ ਹੋਵੇ ਤੇ।
ਪੰਜਾਸੀ ਤੋਂ ਪੰਜਾਸੀ ਅਠੱਤਰ ਦੋ ਛਿਆਸੀ।
ਬੋਲ ਦਿਓ।
ਪੰਜਾਸੀ ਤੋਂ ਪੰਜਾਸੀ ਅਠੱਤਰ ਦੋ ਛਿਆਸੀ।
ਤੇ ਵੀਰ ਜੀ, ਇਹ ਆਪਣੇ ਨਾਕੇ ਘਰ ਵਾ?
ਹਾਂਜੀ ਜੀ, ਮੇਰੇ ਤਾਇਆ ਦੇ ਘਰ ਆ ਜੀ।
ਇਹ ਤੁਸੀਂ ਇਹਦਾ ਕਿੰਨੇ ਕੁ ਜਾਂ ਨੁਕਸਾਨ ਹੋਏ ਇੱਥੇ ਇਹਨਾਂ ਦੇ?
ਹਾਂਜੀ। ਨੁਕਸਾਨ ਬਹੁਤ ਜ਼ਿਆਦਾ ਜੀ। ਵੇਖੋ ਜੀ, ਆਹ ਸਾਰੇ ਕੰਧਾਂ ਪਾੜ ਗਈਆਂ, ਅੰਦਰੋਂ ਸਾਰਾ ਦਰੀਆਂ ਪਾਈਆਂ ਜੀ। ਆਹ ਘਾਟੀ ਦੇ ਘਰ ਆ ਸਾਰਾ ਸਾਰਾ ਉੱਤੇ ਟੋਟਲ ਦੋ ਫਿਲਹਾਲ ਇਹ ਤੇ ਇੱਕ ਤਾਇਆ ਇਹਨਾਂ ਦਾ ਛੋਟਾ ਬ੍ਰਦਰ ਹੈ ਹਰਜੀਤ ਕੁਮਾਰ,
ਇਹ ਟੋਟਲ ਕਿੰਨੇ ਘਰ ਵਾ ਇੱਥੇ ਘਰ?
ਪੰਦਰਾਂ ਵੀਹ।
ਉਹਦਾ ਨਾਲ ਆ ਤੇ ਉਹਨਾਂ ਦਾ ਵੀ ਨਾਲ ਨੁਕਸਾਨ ਹੈ। ਬਾਕੀ ਘਰ ਪਰਾਂ
ਇੱਥੇ ਆਪਣੇ ਸ਼ਹਿਰ 'ਚ ਕੋਈ ਪ੍ਰਸ਼ਾਸਨ ਨੇ ਆ ਕੇ ਵੇਖਿਆ ਇਹਨਾਂ ਦਾ ਮਾਹੌਲ?
ਜੀ ਆਏ ਪਰਾਂ ਪਰਲੀ ਵਾਰਡ ਨੰਬਰ ਛੇ 'ਚ ਜੀ ਕੋਗੜੀ ਮਹੱਲਾ ਆਏ ਆ, ਇੱਧਰ ਕੀ ਵਾਰਡ 'ਚ ਕੋਈ ਨਹੀਂ ਆਇਆ, ਪ੍ਰਸ਼ਾਸਨ ਕੋਈ ਨਹੀਂ ਆਇਆ ਜੀ।
ਅੱਛਾ, ਤੁਸੀਂ ਇਸ ਪਰਿਵਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਪਰਿਵਾਰ ਇਹ ਚਾਹੁੰਦੇ ਵੀ ਅਸੀਂ ਐਨ ਜੀ ਓ ਟੀਮਾਂ ਜਾਂ ਮਨਕੀਰਤ ਔਲਖ ਜਿਹੜੀ ਜੋ ਵੀ ਸ- ਜਿਹੜੀਆਂ ਟੀਮਾਂ ਜਿਹੜੀਆਂ ਜੋ ਡੇਰਾ ਬਾਬਾ ਨਾਨਕ ਜਾਂ ਹੜ੍ਹ ਅਜਨਾਲਾ ਜੋ ਵੀ ਸਾਰੇ ਪੰਜਾਬ 'ਚ ਮਦਦ ਕਰਦੇ ਆ, ਉਹਨਾਂ ਨੂੰ ਰਿਕੁਐਸਟ ਕਰਦੇ ਵੀ ਇਹ ਪਰਿਵਾਰ ਦੀ ਸਾਰ ਲਈਏ, ਵੱਧ ਤੋਂ ਵੱਧ ਮਦਦ ਕੀਤੀ ਜਾਵੇ ਇਹਨਾਂ ਦੀ।
ਠੀਕ ਹੈ।
ਹਾਂਜੀ।
ਕੋਈ ਰਾਸ਼ਨ ਵੀ ਵਗੈਰਾ ਕੁਛ ਨਹੀਂ ਇਹਨਾਂ ਕੋਲ?
ਕੋਈ ਜੀ ਨਹੀਂ, ਕੋਈ ਸਮੱਗਰੀ ਕੋਈ ਨਹੀਂ ਇਹਨਾਂ ਨੂੰ, ਕੁਝ ਨਹੀਂ।
ਇਹ ਪਰਿਵਾਰ ਕੀ ਕੰਮ ਕਰਦਾ ਵਾ?
ਇਹ ਜੀ ਮਜ਼ਦੂਰੀ ਕਰਦੇ ਆ, ਤਿੰਨ ਇਹਨਾਂ ਦੇ ਬ- ਬੱਚੇ ਆ ਤੇ ਬਿਲਕੁਲ ਗਰੀਬ ਹਾਲਤ, ਪੂਰੀ ਕੰਡੀਸ਼ਨ ਮਾੜੀ ਆ ਤੇ ਕੋਈ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੁਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਇੱਥੇ ਆ ਕੇ ਇਹਨਾਂ ਦੇ ਹਾਲਾਤ ਵੇਖ ਕੇ?
ਹਾਂਜੀ ਹਾਂਜੀ ਅਸੀਂ ਪੰਜਾਬ ਸਰਕਾਰ ਜਾਂ ਭਗਵੰਤ ਮਾਨ ਜੀ ਨੂੰ ਜਾਂ ਹਲਕੇ ਵਿਧਾਇਕ ਨੂੰ, ਡੀ ਸੀ ਸਾਹਿਬ ਨੂੰ ਜਾਂ ਜਿਹੜੀਆਂ ਸੰਸਥਾ ਜਿਹੜੀਆਂ ਸ- ਸੇਵਾ 'ਤੇ ਲੱਗੀਆਂ ਜਿਹੜੀਆਂ ਕਰਦੀਆਂ ਹੜ੍ਹ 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 ਪੀੜਤਾਂ ਦੀ ਮ- ਕਰਦੀਆਂ ਮਦਦ, ਇਹਨਾਂ ਦੀ ਸਾਰ ਲਈ ਜਾਏ ਤੇ ਵੱਧ ਤੋਂ ਇਹਨਾਂ ਦੀ ਮਦਦ ਕੀਤੀ ਜਾਵੇ ਆ ਕੇ। ਧੰਨਵਾਦ, thank you.
ਠੀਕ ਹੈ ਜੀ। ਜੋ ਸੁਗਵਾਂਢ ਵੀ ਇਹੀ ਕਹਿ ਰਹੇ ਕਿ ਇਹਨਾਂ ਦੀ ਜ਼ਰੂਰ ਬਣਦੀ ਮਦਦ ਕੀਤੀ ਜਾਵੇ। ਅਸੀਂ ਆਸ ਕਰਾਂਗੇ ਕਿ ਸਾਡੇ ਚੈਨਲ ਰਾਹੀਂ ਬਹੁਤ ਹੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਹੋਈ ਆ, ਹੋਰ ਜ਼ਰੂਰ ਆਸ ਕਰਾਂਗੇ ਕਿ ਇਹ ਪਰਿਵਾਰ ਦੀ ਮਦਦ ਕੀਤੀ ਜਾਵੇਗੀ। ਔਰ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਜੋ ਦਾਨੀ ਸੱਜਣਾ ਤੱਕ ਪਹੁੰਚ ਸਕੇ ਔਰ ਇਹ ਪਰਿਵਾਰ ਦੀ ਬਣਦੀ ਮਦਦ ਕੀਤੀ ਜਾਵੇ। ਤੁਸੀਂ ਰਿਓ ਡੀਐਸ ਨਿਊਜ਼ ਦੀ ਖਾਸ ਰਿਪੋਰਟ, ਬਿਊਰੋ ਚੀਫ ਦਵਿੰਦਰ ਸਿੰਘ, ਪੱਤਰਕਾਰ ਰਮੇਸ਼ ਲਾਲ ਦੇ ਨਾਲ। ਧੰਨਵਾਦ।
ਘੱਟੋ ਘੱਟ ਚਾਰ ਪੰਜ ਇੰਚ ਬਹਿ ਗਈ ਆ।